ਤਗੜੇ ਹੋ ਕੇ ਮਿਹਨਤ ਕਰੋ, ਆਪਣਾ ਮੈਚ ਜਿੱਤਣਾ ਵਾ ਜਿਸ ਤਰ੍ਹਾਂ ਮਰਜ਼ੀ ਵੀ ਹੈਗਾ, ਤੇ ਪ੍ਰਮਾਤਮਾ ਤੁਹਾਡੇ ਨਾਲ ਹੈ, ਸਾਡੀਆਂ ਆਸ਼ੀਰਵਾਦ ਤੁਹਾਡੇ ਨਾਲ ਹੈਗੇ, ਤੁਸੀਂ ਮੈਚ ਜਿੱਤੋ, ਪ੍ਰਮਾਤਮਾ ਤੁਹਾਡੇ।
ਗੋਲਡ ਮੈਡਲ ਲੈ ਕੇ ਆਉਣ, ਅਸੀਂ ਅੱਗੇ ਵਾਂਗੂ ਸਾਰੀਆਂ ਖੁਸ਼ੀਆਂ ਕਰਾਂਗੇ।
ਲੱਗਦਾ ਕਿ ਗੋਲਡ ਮੈਡਲ ਲੈ ਕੇ ਆਉਣਗੇ?
ਹਾਂਜੀ ਹਾਂਜੀ, ਉਹ ਵਾਹਿਗੁਰੂ ਤੇ ਸਾਨੂੰ ਭਰੋਸਾ। ਇਹ ਛੇਵੀਂ 'ਚ ਸੀ ਜਦੋਂ ਦਾ ਖੇਡਣ ਲੱਗਾ, ਪੰਜਵੀਂ ਛੇਵੀਂ 'ਚ, ਉਦੋਂ ਦਾ ਇੱਥੋਂ ਗਿਆ ਘਰੋਂ। ਪਹਿਲਾਂ ਇੱਥੇ ਬਟਾਲੇ ਸੀ, ਫਿਰ ਚੰਡੀਗੜ੍ਹ ਚਲ ਗਏ, ਉਸ ਤੋਂ ਗਾਂਹ ਤੋਂ ਗਾਂਹ ਫਿਰ ਤਰੱਕੀ ਹੁੰਦੀ ਗਈ।
ਜਦੋਂ ਤੋਂ 2016 'ਚ ਟੋਕੀਓ ਓਲੰਪਿਕ ਜਿੱਤੇ ਹੈਗੇ, ਕਾਮਨਵੈਲਥ ਖੇਡੇ ਹੈਗੇ, ਏਸ਼ੀਆ ਗੇਮਾਂ ਜਿੱਤੇ ਹੈਗੇ, ਤੇ ਲੋਕਾਂ ਦਾ ਇੰਟਰਸਟ ਜਿਹੜਾ ਕਿ ਨਹੀਂ ਇਸ ਪਾਸੇ ਨੂੰ ਬਹੁਤ ਜ਼ਿਆਦਾ ਵਧਿਆ ਹੈਗਾ।
ਸਾਲ 1928 ਤੋਂ ਲੈ ਕੇ 1980 ਤੱਕ ਭਾਰਤੀ ਹਾਕੀ ਟੀਮ ਨੇ ਓਲੰਪਿਕਸ ਦੇ ਵਿੱਚ 8 ਗੋਲਡ ਮੈਡਲ ਜਿੱਤੇ ਹੈ, ਪਰ 1980 ਤੋਂ ਬਾਅਦ ਗੋਲਡ ਮੈਡਲਾਂ ਦਾ ਸੋਕਾ ਲਗਾਤਾਰ ਜਾਰੀ ਹੈ। ਪਰ ਇਸ ਵਾਰ ਪੈਰਿਸ ਜਾਰੀ ਓਲੰਪਿਕ ਖੇਡਾਂ ਦੇ ਵਿੱਚ ਭਾਰਤੀ ਹਾਕੀ ਟੀਮ ਲਗਾਤਾਰ ਸ਼ਾਨਦਾਰ ਪ੍ਰਦਰਸ਼ਨ ਕਰ ਰਹੀ ਹੈ। ਅੱਜ ਸੈਮੀਫਾਈਨਲ ਮੈਚ ਹੋਣ ਜਾ ਰਿਹਾ ਹੈ ਜਰਮਨੀ ਦੇ ਨਾਲ, ਕਾਂਟੇ ਟੱਕਰ ਹੋਣੀ ਹੈ। ਪਰ ਦੁਨੀਆ ਭਰ ਵਿੱਚ ਵਸਦੇ ਹਾਕੀ ਪ੍ਰੇਮੀ ਔਰ ਖਾਸ ਕਰਕੇ ਪੰਜਾਬੀ, ਕਿਉਂਕਿ ਪੰਜਾਬ ਦੇ 10 ਖਿਡਾਰੀ ਇਸ ਟੀਮ ਦੀ ਸ਼ਾਨ ਵਧਾ ਰਹੇ ਨੇ ਔਰ ਲਗਾਤਾਰ ਜ਼ੋਰਦਾਰ ਪ੍ਰਦਰਸ਼ਨ ਕਰ ਰਹੇ ਨੇ। ਅਰਦਾਸਾਂ ਕੀਤੀਆਂ ਜਾ ਰਹੀਆਂ ਕਿ ਇਹ ਸ਼ਾਨਦਾਰ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇ ਤੇ ਭਾਰਤੀ ਹਾਕੀ ਟੀਮ ਦਾ ਗੋਲਡ ਮੈਡਲ ਦਾ ਸੋਕਾ ਖਤਮ ਹੋਵੇ। ਅਸੀਂ ਪਹੁੰਚੇ ਹਾਂ ਭਾਰਤੀ ਹਾਕੀ ਟੀਮ ਦੇ ਮੋਢੀ ਖਿਡਾਰੀ Gurjant Singh ਦੇ ਘਰ ਜੰਡਿਆਲਾ ਗੁਰੂ ਦੇ ਪਿੰਡ ਖਲਹਿਰਾ ਵਿਖੇ। ਉਹਨਾਂ ਦੇ ਪਿਤਾ ਜੀ ਬਲਦੇਵ ਸਿੰਘ ਹਰੀ ਸਾਡੇ ਨਾਲ ਮੌਜੂਦ ਨੇ। ਭਾਜੀ ਸਤਿ ਸ਼੍ਰੀ ਅਕਾਲ। ਭਾਜੀ, ਪੂਰੀ ਦੁਨੀਆ ਦੀ ਨਜ਼ਰ ਅੱਜ ਦੇ ਮੈਚ ਤੇ ਹੈ ਕਿਉਂਕਿ ਬਹੁਤ ਸ਼ਾਨਦਾਰ ਟੀਮ ਪ੍ਰਦਰਸ਼ਨ ਕਰ ਰਹੀ ਹੈ, ਸਾਰੇ ਟੀਮ ਵਰਕ ਜਿਹੜਾ ਹੈ ਬਹੁਤ ਵਧੀਆ ਖੇਡ ਰਹੇ ਸਾਰੇ ਮੁੰਡੇ। ਕੀ ਆਸਾਂ ਉਮੀਦਾਂ ਨੇ ਅੱਜ ਦੇ ਮੈਚ ਤੋਂ?
ਵੇਖੋ ਜੀ, ਅਸੀਂ 2020 ਦੇ ਵਿੱਚ ਟੋਕੀਓ ਓਲੰਪਿਕ 4 ਦਹਾਕਿਆਂ ਤੋਂ ਬਾਅਦ ਇਹਨਾਂ ਨੇ ਉਦੋਂ ਬ੍ਰੌਂਜ਼ ਮੈਡਲ ਜਿੱਤਿਆ ਸੀਗਾ, ਤੇ ਅਸੀਂ ਤੇ ਉਸ ਟਾਈਮ ਤੋਂ ਹੀ ਪ੍ਰਮਾਤਮਾ ਦਾ ਅੱਗੇ ਅਰਦਾਸਾਂ ਕਰਨ ਰਹੇ ਹਾਂ ਵੀ ਸਾਡੇ ਮੈਡਲ ਦਾ ਰੰਗ ਚੇਂਜ ਹੋਣਾ ਚਾਹੀਦਾ ਹੈਗਾ। ਤੇ ਚਲੋ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਵੀ ਹੈਗੀ ਆ, ਮੁੰਡੇ ਬਹੁਤ ਹੀ ਮਿਹਨਤ ਕਰਨ ਡਏ ਹੈਗੇ। ਚਲੋ ਆਸਟ੍ਰੇਲੀਆ ਨੂੰ ਵੀ ਇਹਨਾਂ ਨੇ 52 ਸਾਲ ਬਾਅਦ ਉੱਦਣ ਹਰਾਇਆ ਹੈਗਾ, ਉਹ ਵੀ ਇੱਕ ਇਤਿਹਾਸਕ ਜਿੱਤ ਸੀਗੀ। ਉਸ ਤੋਂ ਬਾਅਦ ਦੇ ਵਿੱਚ ਗ੍ਰੇਟ ਬ੍ਰਿਟਨ ਨੂੰ ਉਸ ਦਿਨ ਇਹਨਾਂ ਨੇ ਹਰਾਇਆ ਵਗਾ,
ਕਾਂਟੇ ਟੱਕਰ ਸੀ, ਪੈਨਲਟੀ ਸ਼ੂਟ ਆਊਟ ਹੋਏ,
ਪੈਨਲਟੀ ਸ਼ੂਟ ਆਊਟ ਹੋਇਆ, ਉਦੋਂ ਸਾਡੀ ਕਾਂਟੇ ਦੀ ਟੱਕਰ ਸੀਗੀ। ਚਲੋ ਸਾਡੇ ਇੱਕ ਖਿਡਾਰੀ ਨੂੰ ਉਸ ਦਿਨ ਕਾਰਡ ਵੀ ਮਿਲ ਗਿਆ ਸੀ, ਫਿਰ 10 ਪਲੇਅਰਾਂ ਦੇ ਨਾਲ ਇਹ ਟੀਮ ਸਾਡੀ ਖੇਡੀ ਹੈਗੀ। ਮੁੰਡਿਆਂ ਨੇ ਪੂਰੀ ਵਾਹ ਲਾ ਕੇ ਮੈਚ ਜਿੱਤਿਆ ਵਾ, ਕਿ ਇੱਕ ਨਿਸ਼ਾਨਾ ਬੰਨ੍ਹ ਲਿਆ ਸੀਗਾ ਵੀ ਚਲੋ ਜਿਸ ਤਰ੍ਹਾਂ ਮਰਜ਼ੀ ਅਸੀਂ ਮੈਚ ਜਿੱਤਣਾ ਹੈਗਾ। ਗੁਰਜੰਟ ਨਾਲ ਵੀ ਮੇਰੀ ਇੱਕ ਦਿਨ ਪਹਿਲਾਂ ਵੀ ਗੱਲ ਹੋਈ ਸੀਗੀ, ਉਹ ਕਹਿੰਦੇ ਵੀ ਚਲੋ ਅਸੀਂ ਮੁੰਡੇ ਸਾਰੇ ਇੱਕ ਤੋਂ ਇੱਕ ਆ, ਤਿਆਰ ਆ ਸਾਰੇ, ਤੇ ਅਸੀਂ ਮੈਚ ਜਿੱਤਾਂਗੇ। ਚਲੋ ਮੁੰਡਿਆਂ ਨੇ ਕਰ ਵਿਖਾਈ ਉਦਣ। ਬਾਕੀ ਸਾਡੇ ਏਰੀਏ ਦਾ ਹਰਮਨ ਧੰਮੋਵਾਲ ਤੋਂ ਬੜਾ ਵਧੀਆ ਪਲੇਅਰ ਆ, ਸਾਡਾ ਕੈਪਟਨ ਵੀ ਆ ਟੀਮ ਦਾ, ਉਹ ਵੀ ਬਹੁਤ ਵਧੀਆ ਖੇਡ ਰਿਹਾ ਵਾ। ਸ੍ਰੀ ਜੇਸ ਇੱਕ ਟੀਮ ਦਾ ਥੰਮ ਹੈਗਾ, ਕੰਧ ਹੈ ਜੀ, ਹਾਂ, ਅਤੇ ਉਹਨੇ ਵੀ ਉੱਦਣ ਬੜਾ ਵਧੀਆ ਚਲੋ ਆਪਣਾ ਜਲਵਾ ਦਿਖਾਇਆ ਹੈਗਾ ਅਤੇ ਮੁੰਡਿਆਂ ਨੇ ਮੈਚ ਜਿੱਤਿਆ, ਬਹੁਤ ਸੋਹਣਾ ਖੇਡੇ ਸਰ।
ਕੰਧ ਹੈ, ਕੰਧ ਹੈ ਜੀ ਉਹ ਤਾਂ ਬਿਲਕੁਲ। ਹੁਣ ਲੱਗਦਾ ਕਿ ਇਹ ਜਲਵਾ ਅੱਜ ਜਾਰੀ ਰਹੂ?
ਵੇਖੋ ਜੀ, ਅਸੀਂ ਤਾਂ ਪਰਮਾਤਮਾ ਤੋਂ ਬੜੀ ਵੱਡੀ ਉਮੀਦ ਲੈ ਕੇ ਬੈਠੇ ਹਾਂ ਵੀ ਸਾਡੀ ਪਰਮਾਤਮਾ ਮਦਦ ਕਰੂਗਾ। ਚਲੋ ਭਾਵੇਂ ਸਾਡਾ ਇੱਕ ਪਲੇਅਰ ਬਾਹਰ ਹੈਗਾ, ਕੱਲ੍ਹ ਵੀ ਅੱਜ ਸ਼ਾਇਦ ਉਹ ਨਹੀਂ ਖੇਡ ਰਿਹਾ ਵਿੱਚ, ਪਰ ਫਿਰ ਵੀ ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਪਰਮਾਤਮਾ ਸਾਡੇ ਨਾਲ ਹੈਗਾ ਅਤੇ ਮੁੰਡੇ ਮਿਹਨਤ ਕਰਨਗੇ, ਪੂਰਾ ਜ਼ੋਰ ਲਾਉਣਗੇ।
ਨਹੀਂ ਖੇਡ ਰਹੇ।
ਅਸੀਂ ਹਾਂ, ਗੁਰਜੰਟ ਨਾਲ ਮੇਰੀ ਕੱਲ੍ਹ ਗੱਲ ਹੋਈ ਸੀਗੀ ਅਤੇ ਕਹਿੰਦਾ ਵੀ ਮੈਚ ਜਿੱਤਾਂਗੇ ਅਸੀਂ।
ਗੱਲ ਹੋਈ ਹੈ ਜੀ ਗੁਰਜੰਟ ਨਾਲ? ਹਾਂਜੀ। ਚੜ੍ਹਦੀ ਕਲਾ 'ਚ ਮੁੰਡੇ ਸਾਰੇ।
ਚੜ੍ਹਦੀ ਕਲਾ 'ਚ ਪੂਰੇ, ਅਸੀਂ ਕਹੇ ਹੌਸਲੇ ਬੁਲੰਦ ਰੱਖੋ ਤੁਸੀਂ, ਪਰਮਾਤਮਾ ਤੁਹਾਡੇ ਨਾਲ ਹੈਗਾ।
ਮਾਤਾ ਜੀ, ਕੀ ਕਹਿਣਾ ਚਾਹੋਗੇ? ਮਾਂ ਤਾਂ ਖਾਸ ਅਰਦਾਸਾਂ ਕਰ ਰਹੀ ਹੋਣੀ ਹੈ ਪੁੱਤ ਵਾਸਤੇ।
ਆਹੋ ਜੀ, ਅਰਦਾਸਾਂ ਤਾਂ ਕਰੀ ਦੀਆਂ ਹੀ ਵੀ ਚਲੋ ਸਾਡੇ ਬੱਚੇ ਜਿੱਤ ਕੇ ਆਉਣ, ਗੋਲਡ ਮੈਡਲ ਲੈ ਕੇ ਆਉਣ, ਅਸੀਂ ਅੱਗੇ ਵਾਂਗੂ ਸਾਰੀਆਂ ਖੁਸ਼ੀਆਂ ਕਰਾਂਗੇ।
ਹਾਂਜੀ,
ਅਤੇ ਬਹੁਤ ਖੁਸ਼ੀ ਆ, ਚਲੋ ਬੱਚੇ ਸੈਮੀ ਫਾਈਨਲ 'ਚ ਪਹੁੰਚ ਗਏ।
ਅੱਜ ਸਵੇਰ ਦੀ ਅਰਦਾਸਾਂ ਜਾਰੀ ਹੋਣੀ ਹੈ।
ਹਾਂਜੀ ਹਾਂਜੀ, ਅਰਦਾਸਾਂ ਜਾਰੀ ਹੈ।
ਲੱਗਦਾ ਕਿ ਗੋਲਡ ਮੈਡਲ ਲੈ ਕੇ ਆਉਣਗੇ ਮੁੰਡੇ?
ਹਾਂਜੀ ਹਾਂਜੀ, ਉਹ ਵਾਹਿਗੁਰੂ 'ਤੇ ਸਾਨੂੰ ਭਰੋਸਾ ਵੀ ਗੋਲਡ ਮੈਡਲ ਲੈ ਕੇ ਆਉਣਗੇ।
ਪੂਰਾ ਸ਼ਾਨਦਾਰ ਸਵਾਗਤ ਹੋਊਗਾ।
ਹਾਂਜੀ ਹਾਂਜੀ
ਅੱਜ ਦਾ ਮੈਚ ਬੜਾ ਮਹੱਤਵਪੂਰਨ ਹੈ, ਅੱਜ ਦਾ ਮੈਚ ਜਿੱਤਣਾ ਬਹੁਤ ਜ਼ਰੂਰੀ ਹੈ।
ਹਾਂਜੀ, ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਅੱਜ ਦਾ ਮੈਚ ਜਿਹੜਾ ਉਹ ਜਿੱਤ ਜਾਣ, ਵਧੀਆ ਹੋ ਜੇ।
ਕਿੰਨੇ ਸਾਲ ਹੋ ਗਏ ਗੁਰਜੰਟ ਨੂੰ ਖੇਡਦੇ ਹਾਕੀ?
ਇਹ ਛੇਵੀਂ 'ਚ ਸੀ ਜਦੋਂ ਦਾ ਖੇਡਣ ਲੱਗਾ, ਪੰਜਵੀਂ ਛੇਵੀਂ 'ਚ, ਉਦੋਂ ਦਾ ਇੱਥੋਂ ਗਿਆ ਘਰੋਂ।
ਅੱਛਾ ਜੀ,
ਪਹਿਲਾਂ ਇੱਥੇ ਬਟਾਲੇ ਸੀ, ਫਿਰ ਚੰਡੀਗੜ੍ਹ ਚਲ ਗਿਆ, ਉਸ ਤੋਂ ਗਾਂਹ ਤੋਂ ਗਾਂਹ ਫਿਰ ਤਰੱਕੀ ਹੁੰਦੀ ਗਈ।
ਅੱਛਾ ਜੀ। ਪਿਛਲਾ ਜਿਹੜਾ 2020 ਚ ਮੈਡਲ ਜਿੱਤਿਆ, ਉਸ ਤੋਂ ਬਾਅਦ ਇਹੀ ਅਰਦਾਸਾਂ ਕੀਤੀ ਜਾ ਰਹੀ ਕਿ ਇੱਕ ਸਮਾਂ ਰਿਹਾ ਭਾਰਤੀ ਹਾਕੀ ਟੀਮ ਦਾ ਓਲੰਪਿਕਸ ਦੇ ਵਿੱਚ ਦਬਦਬਾ ਹੁੰਦਾ ਸੀ, ਹਰ ਵਾਰੀ ਗੋਲਡ ਮੈਡਲ ਅਸੀਂ ਜਿੱਤਦੇ ਸੀ, ਪਰ ਉਹ ਟਾਈਮ ਜਿਹੜਾ ਥੋੜਾ ਜਿਹਾ।
ਵੇਖੋ ਜੀ, ਇਹ ਟੀਮ ਸਾਡੇ ਮੁੰਡੇ ਸਾਰੇ ਕਰਮਾਂ ਵਾਲੇ ਹੈਗੇ। 2016 'ਚ ਵੀ ਇਹਨਾਂ ਨੇ ਉਦੋਂ ਵਰਲਡ ਕੱਪ ਜਿੱਤਿਆ ਸੀ, ਉਦੋਂ ਵੀ ਇਹੀ ਮੁੰਡੇ ਸੀਗੇ ਅਤੇ ਉਸ ਤੋਂ ਬਾਅਦ ਟੋਕੀਓ ਓਲੰਪਿਕ ਜਿੱਤਿਆ, ਉਸ ਤੋਂ ਬਾਅਦ ਕਾਮਨਵੈਲਥ, ਏਸ਼ੀਆ ਗੇਮਾਂ ਦੋ ਪਿੱਛੇ ਜਿਹੜੀਆਂ ਹੋਈਆਂ ਵਾ, ਜਦੋਂ ਆਪਣਾ ਇੰਡੀਆ ਓਲੰਪਿਕ 'ਚ ਐਂਟਰੀ ਹੋਈ ਹੈਗੀ, ਉਹ ਖੇਡਿਆ, ਉਹ ਜਿੱਤੇ ਹੈਗੇ, ਜੋ ਉਦੋਂ ਚਲੋ ਗੋਲਡ ਮੈਡਲ ਨਾਲ ਲਿਆਂਦਾ। ਚਲੋ ਅਸੀਂ ਤਾਂ ਉਦੋਂ ਦੀਆਂ ਪਰਮਾਤਮਾ ਅਗਾੜੀ ਅਰਦਾਸ ਬੇਨਤੀਆਂ ਕਰਨ ਹਾਂ ਵੀ ਮਹਾਰਾਜ ਕਿਰਪਾ ਕਰ ਐਤਕੀ ਮੈਡਲ ਦਾ ਰੰਗ ਚੇਂਜ ਹੋਵੇ, ਅਸੀਂ ਗੋਲਡ ਲੈ ਕੇ ਆਈਏ।
ਅੱਛਾ, ਇੱਕ ਗੱਲ ਭਾਜੀ, ਮੈਂ ਉਹ ਗੱਲ ਕਰ, ਪਿਛਲਾ ਮੈਚ ਜਿਹੜਾ ਜਿੱਤਿਆ ਨਾ 2020, ਉਸ ਤੋਂ ਬਾਅਦ ਇੰਝ ਲੱਗਦਾ ਕਿ ਲੋਕਾਂ 'ਚ ਵੀ ਜੋਸ਼ ਪੈਦਾ ਹੋਇਆ ਹੈ, ਲੋਕ ਵੀ ਹਾਕੀ ਨੂੰ ਪਹਿਲਾਂ ਵਾਂਗ ਪਿਆਰ ਕਰਨ ਲੱਗ ਗਏ ਹੈ।
ਵੇਖੋ ਜੀ, 2080 ਤੋਂ ਬਾਅਦ, 2000 ਮਤਲਬ ਵੀ ਆਪਣੇ 1982 ਤੋਂ ਬਾਅਦ, 80 ਤੋਂ ਬਾਅਦ ਦੇ ਵਿੱਚ ਇੱਕ ਵਾਰੀ ਹਾਕੀ ਜਿਹੜੀ ਇੱਕ ਨਹੀਂ ਠੰਡਾ ਪੈ ਗਿਆ ਸੀ ਕੰਮ।
1980 ਤੋਂ ਬਾਅਦ
ਜਦੋਂ ਤੋਂ 2016 'ਚ ਟੋਕੀਓ ਓਲੰਪਿਕ ਜਿੱਤੇ ਹੈਗੇ, ਕਾਮਨਵੈਲਥ ਖੇਡੇ ਹੈਗੇ, ਏਸ਼ੀਆ ਗੇਮਾਂ ਜਿੱਤੇ ਹੈਗੇ, ਅਤੇ ਲੋਕਾਂ ਦਾ ਇੰਟਰਸਟ ਜਿਹੜਾ ਕਿ ਨਹੀਂ ਇਸ ਪਾਸੇ ਨੂੰ ਬਹੁਤ ਜ਼ਿਆਦਾ ਵਧਿਆ ਹੈਗਾ। ਬੜਾ ਲੋਕਾਂ 'ਚ ਉਤਸ਼ਾਹ ਹੈਗਾ, ਹਰ ਇੱਕ ਸਾਰੇ ਲੋਕੀ ਮੈਚ ਦੇਖਦੇ ਹੈਗੇ, ਸਾਨੂੰ ਟਾਈਮ ਪੁੱਛਦੇ ਆ ਕਦੋਂ ਮੈਚ ਆਉਣਾ ਵਾ, ਕਿੰਨੇ ਵਜੇ ਆਉਣਾ।
ਅੱਜ ਦਾ ਕੀ ਪਲਾਨ ਹੁਣ ਮੈਚ ਦਾ?
ਵੇਖੋ ਜੀ, ਅੱਜ ਤਾਂ ਮੇਰਾ ਸਵੇਰ ਦਾ ਫੋਨ ਬੰਦ ਹੀ ਨਹੀਂ ਹੋਇਆ।
ਹੋਰ ਵੀ ਰਿਸ਼ਤੇਦਾਰ ਆ ਰਹੇ ਘਰੇ?
ਸਾਰੇ ਪੁੱਛਣ ਡੇ ਵੀ ਕਦੋਂ ਕਿੰਨੇ ਵਜੇ ਮੈਚ ਹੋਣਾ, ਮੈਂ 10:30 ਤੇ ਸਟਾਰਟ ਹੈਗਾ। ਤੇ ਚਲੋ ਸਾਰੇ ਉਤਸ਼ਾਹ ਵਾ, ਸਾਰੇ ਇਕੱਲਾ ਮੈਚ ਹੀ ਨਹੀਂ ਦੇਖ ਰਹੇ, ਸਾਰੇ ਪਰਮਾਤਮਾ ਗੜੀ ਅਰਦਾਸ ਬੇਨਤੀਆਂ ਕਰਨ ਰਹੇ ਆ ਸਾਰੇ।
ਅਰਦਾਸਾਂ
ਚਲੋ ਅਸੀਂ ਵੀ ਸਵੇਰ ਦੇ ਇਹੀ ਆ, ਮਹਾਂਪੁਰਸ਼ਾਂ ਤੋਂ ਵੀ ਅਰਦਾਸਾਂ ਕਰਵਾਈਆਂ।
ਮੈਚ ਚੱਲਦਾ ਫਿਰ ਤੁਸੀਂ ਪਾਠ ਕਰਦੇ ਹੋਵੋਗੇ?
ਹਾਂਜੀ ਹਾਂਜੀ।
ਦੇਖਦੇ ਨਹੀਂ ਮੈਚ?
ਨਹੀਂ, ਮੈਚ ਵੀ ਦੇਖਦੇ ਹਾਂ, ਉੱਥੇ ਹੀ ਜ਼ਬਾਨੀ ਆਪਣੇ ਦਸਾਂ ਗੁਰੂਆਂ ਨੂੰ ਧਿਆਈ ਦਾ ਵੀ ਮਹਾਰਾਜ ਬੱਚਿਆਂ ਨੂੰ ਚੜ੍ਹਦੀ ਕਲਾ 'ਚ ਰੱਖਿਓ।
ਤਾਂ ਬਿਲਕੁਲ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਸ਼ਾਨਦਾਰ ਪ੍ਰਦਰਸ਼ਨ ਜਾਰੀ ਰਵੇ। 1980 ਤੋਂ ਬਾਅਦ ਗੋਲਡ ਮੈਡਲ ਦਾ ਜਿਹੜਾ ਸੋਕਾ ਪੈਦਾ ਹੋਇਆ ਹੈ, ਉਹ ਖਤਮ ਹੋਵੇ, ਭਾਰਤੀ ਹਾਕੀ ਟੀਮ ਦਾ ਸੁਨਹਿਰੀ ਦੌਰ ਮੁੜ ਤੋਂ ਪਰਤੇ ਤੇ ਭਾਰਤੀ ਹਾਕੀ ਟੀਮ ਫਾਈਨਲ ਮੈਚ ਜਿੱਤ ਕੇ, ਗੋਲਡ ਮੈਡਲ ਜਿੱਤ ਕੇ ਦੇਸ਼ ਦੀ ਝੋਲੀ 'ਚ ਪਾਵੇ, ਪੰਜਾਬ ਦੇ ਨੌਜਵਾਨ ਦੇਸ਼ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕਰਨ। ਇਹ ਅਰਦਾਸਾਂ ਜੋਦੜੀਆਂ ਕੀਤੀਆਂ ਜਾ ਰਹੀਆਂ ਨੇ ਪਰਿਵਾਰਾਂ ਵੱਲੋਂ। ਜੇ ਟੀਮ ਸਾਡੀ ਮੈਚ ਦੇਖਦੀ ਹੋਵੇ ਤਾਂ ਕੀ ਮੈਸੇਜ ਦੇਣਾ, ਕੀ ਮੈਸੇਜ, ਕੀ ਸੁਨੇਹਾ ਦੇਣਾ ਚਾਹੋਗੇ ਸਾਡੀ ਟੀਮ ਨੂੰ, ਜੇਕਰ ਉਹ ਕਿਤੇ ਦੇਖਦੇ ਹੋਣ, ਆਪਣਾ ਲਾਈਵ ਟੀਵੀ ਦੇਖ ਰਹੇ ਹੋਣ?
ਆਪਣੇ ਬੱਚੇ, ਬੱਚਿਆਂ ਨੂੰ ਵੀ ਇਹੀ ਮੈਸੇਜ ਦੇਣਾ ਚਾਹੀਦਾ ਵੀ ਤਗੜੇ ਹੋ ਕੇ ਮਿਹਨਤ ਕਰੋ, ਆਪਣਾ ਮੈਚ ਜਿੱਤਣਾ ਵਾ ਜਿਸ ਤਰ੍ਹਾਂ ਮਰਜ਼ੀ ਵੀ ਹੈਗਾ, ਤੇ ਪਰਮਾਤਮਾ ਤੁਹਾਡੇ ਨਾਲ ਆ, ਸਾਡੀਆਂ ਆਸ਼ੀਰਵਾਦ ਤੁਹਾਡੇ ਨਾਲ ਹੈਗੇ, ਤੁਸੀਂ ਮੈਚ ਜਿੱਤੋ।
ਹਾਂਜੀ,
ਪਰਮਾਤਮਾ ਤਾਂ ਪੂਰਾ ਭਾਰਤ, ਬਾਹਰ ਬੈਠੇ ਜਿਹੜੇ ਪੰਜਾਬੀ ਆ, ਆਪਣੇ ਪ੍ਰਵਾਸੀ ਵੀ ਆ, ਇਹਦੀਆਂ ਸਿਸਟਰਾਂ ਬਾਹਰ ਆ, ਸਾਰੇ ਅਰਦਾਸਾਂ ਕਰਨ ਰਹੇ ਹੈਗੇ ਥਾਂ ਥਾਂ ਹੀ ਬੈਠ ਕੇ ਵੀ ਪਰਮਾਤਮਾ ਅੱਜ ਕਿਰਪਾ ਸਾਡੇ ਤੇ ਕਰ, ਮੈਚ ਜਿੱਤਾ ਬਾਹਰ।
ਦੇਸ਼ ਭਰ ਦੀਆਂ ਦੁਆਵਾਂ ਅਰਦਾਸਾਂ ਤੁਹਾਡੇ ਨਾਲ ਹੈ। ਮਾਂ ਦਾ ਕੀ ਸੁਨੇਹਾ ਜੀ ਪੁੱਤ ਨੂੰ?
ਇਹੋ ਹੀ ਆ ਜੀ, ਤਗੜੇ ਹੋ ਕੇ ਮੈਚ ਜਿੱਤਣਾ,
ਮੈਡਲ ਲੈ ਕੇ।
ਮੈਡਲ ਲੈ ਕੇ ਆਇਓ ਤੁਸੀਂ।
ਤਾਂ ਬਿਲਕੁਲ ਤਕੜੇ ਹੋ ਕੇ ਮੈਚ ਜਿੱਤਣਾ ਹੈ, ਮੈਡਲ ਲੈ ਕੇ ਘਰਾਂ ਨੂੰ ਪਰਤਣਾ ਹੈ, ਫਿਰ ਕੀਤਾ ਜਾਊਗਾ ਸ਼ਾਨਦਾਰ ਸਵਾਗਤ। ਇਹ ਕਹਿਣਾ ਹੈ ਗੁਰਜੰਟ ਸਿੰਘ ਦੇ ਮਾਤਾ ਪਿਤਾ ਦਾ। ਅਰਦਾਸ ਕੀਤੀ ਜਾ ਰਹੀ ਹੈ, ਗੁਰੂ ਚਰਨਾਂ 'ਚ ਅਰਦਾਸ ਜੋਦੜੀ ਕੀਤੀ ਜਾ ਰਹੀ ਹੈ ਕਿ ਭਾਰਤੀ ਹਾਕੀ ਟੀਮ ਦਾ ਸੁਨਹਿਰੀ ਯੁੱਗ ਮੁੜ ਤੋਂ ਪਰਤੇ ਤੇ ਭਾਰਤੀ ਹਾਕੀ ਟੀਮ ਗੋਲਡ ਮੈਡਲ ਜਿੱਤ ਕੇ ਦੇਸ਼ ਦੀ ਝੋਲੀ 'ਚ ਪਾਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Jandiala Guru.